ਨਕੋਦਰ ਦੇ ਜਲੰਧਰ ਰੋਡ ਤੇ ਖੜੇ ਆ, ਜਿੱਥੇ ਤੁਹਾਨੂੰ ਪਤਾ ਸ਼ਹੀਦ ਆਜਮ ਸਰਦਾਰ bhagat singh ਜਿਹੜਾ ਚੌਂਕ ਜਿਹੜਾ ਬਣਾਇਆ ਗਿਆ ਆ, ਔਰ ਸ਼ਹੀਦ ਆਜਮ ਸਰਦਾਰ bhagat singh ਸਪੋਰਟਸ ਕਲੱਬ ਦੇ ਪ੍ਰਧਾਨ Advocate Gourav Nagraj ਜੀ, ਉਹਨਾਂ ਵੱਲੋਂ ਅੱਜ ਸਪੈਸ਼ਲੀ RAVINDER TAKKAR ਜੀ ਦਾ ਜਿਹੜਾ ਬਰਥਡੇ ਜਿਹੜਾ ਮਨਾਉਣ ਜਾ ਰਹੇ ਆ, ਔਰ ਇੱਕ ਜਿਹੜਾ ਬਰਥਡੇ ਮਨਾਉਣ ਜਾ ਰਹੇ ਆ ਬੂਟੇ ਲਗਾ ਕੇ ਜਿਹੜਾ ਉਹਨਾਂ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰਨ ਜਾ ਰਹੇ ਆ। ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਅੱਜ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੇ ਆ, ਚੌਂਕ ਦੇ ਨਾਲ ਨਾਲ ਜਿਹੜੀ ਐਨਵਾਇਰਮੈਂਟ ਵੱਲ ਵੀ ਬਹੁਤ ਜਿਹੜਾ ਧਿਆਨ ਦਿੱਤਾ ਜਾ ਰਿਹਾ ਆ। ਔਰ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ ਔਰ ਜਿਹੜੇ ਬੂਟੇ ਲਗਾਏ ਜਾ ਰਹੇ ਆ, ਉਹਨਾਂ ਦਾ ਜਿਹੜਾ ਬਰਥਡੇ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਆ, ਔਰ ਅਹ, ਭਾਟੀਆ ਸਾਹਿਬ ਵੀ ਇੱਥੇ ਨਾਲ ਪਹੁੰਚੇ ਆ ਤੇ ਜੇਈ ਸਾਹਿਬ ਵੀ ਪਹੁੰਚੇ ਨਾਲ ਦੇ ਗੌਰਵ ਅਹ, ਨਾਗਰਾਜ ਜੀ ਦੇ ਜਿਹੜੇ ਬ੍ਰਦਰ ਆ ਸੰਦੀਪ ਜੀ, ਤੇ ਉਹਨਾਂ ਦੀ ਬਾਕੀ ਟੀਮ ਵੀ ਇੱਥੇ ਸਪੈਸ਼ਲੀ ਇੱਥੇ ਪਹੁੰਚੀ ਆ। ਔਰ ਜਿਹੜਾ ਬਰਥਡੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਬੂਟੇ ਲਗਾ ਕੇ ਬਰਥਡੇ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਆ। ਔਰ ਗੌਰਵ ਜੀ ਨਾਲ ਗੱਲ ਕ- ਅਹ ਗੱਲਬਾਤ ਕਰਾਂਗੇ, ਇੱਦਾਂ ਹੀ ਗੱਲਬਾਤ ਕਰਦੇ ਆ ਭਾਜੀ ਨਾਲ। ਅਹ ਗੌਰਵ ਜੀ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੇ ਭਾਈ ਦਾ ਜਿਹੜਾ ਬਰਥਡੇ ਆ ਔਰ ਉਹਨਾਂ ਦੇ ਹੱਥੋਂ ਹੀ ਤੁਸੀਂ ਉਹਨਾਂ ਦਾ ਬੂਟਾ ਲਵਾ ਰਹੇ ਹੋ।
ਅਸੀਂ ਬਾਕੀ ਮੈਂਬਰਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਸਾਰੇ ਜਣੇ ਆਪਣੇ ਆਪਣੇ ਜਨਮ ਦਿਨ ਇੱਥੇ ਚੌਂਕ 'ਚ ਹੀ ਆਪਾਂ ਮਨਾਇਆ ਕਰੀਏ ਤੇ ਆਪਾਂ ਇਹਨੂੰ ਚੌਂਕ ਨੂੰ ਬਹੁਤ ਜਲਦੀ ਹਰਿਆ ਭਰਿਆ ਕਰ ਲਵਾਂਗੇ। ਇਹ ਬਹੁਤ ਲੋੜ ਵਾ ਸਮੇਂ ਦੀ।
ਜੀ ਜੀ ਔਰ ਆਪਾਂ ਦੇਖ ਵੀ ਰਹੇ ਆ, ਦੇਖੋ ਕਿੰਨੀ ਹੈ ਤੇ ਟਾਈਮ ਵੀ ਕੁਛ ਨਹੀਂ ਹੋਇਆ, ਗਰਮੀ ਕਿੰਨੀ ਆ ਤੇ ਜੀ ਜੀ ਜੀ
ਹਜੇ ਸਿਰਾ ਸਿਰਾ ਅੱਠ ਹੀ ਵਜੇ ਆ ਤੇ ਦੇਖੋ ਟੈਂਪਰੇਚਰ ਦੇਖੋ ਕਿੱਥੇ ਪਹੁੰਚ ਗਿਆ।
ਮਾਇਨ ਸਾਹਿਬ, ਤੁਸੀਂ ਵੀ ਜ਼ਰੂਰ ਜ਼ਰੂਰ ਜਿਹੜੇ ਦੋ ਬੋਲ ਜਿਹੜੇ ਸ਼ਹਿਰ ਵਾਸੀਆਂ ਨੂੰ ਆਪਣਾ।
ਬਹੁਤ ਵਧੀਆ ਉਪਰਾਲਾ ਕਰਦੇ ਆ, ਹਰ ਸਮੇਂ ਮਤਲਬ ਪੌਦੇ ਲਾਉਂਦੇ ਆ, ਗੱਡੀ ਦੇ ਵਿੱਚ ਹਰ ਸਮੇਂ ਪਾਣੀ ਦਾ ਡਰਮ ਪਿਆ ਹੀ ਹੁੰਦਾ ਇਹਨਾਂ ਦੇ।
ਰਵੀ ਭਾਟੀਆ ਜੀ ਤੁਹਾਡਾ ਰਵੀ ਭਾਟੀਆ ਜੀ, ਬਹੁਤ ਤੁਹਾਡਾ ਧੰਨਵਾਦ ਜੀ। ਅਸੀਂ ਪਿਛਲੇ ਕਾਫੀ ਸਾਲਾਂ ਤੋਂ ਐਨਵਾਇਰਮੈਂਟ ਦੇ ਪ੍ਰਤੀ ਜਾਗਰੂਕਤਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਮੇਰੀ ਗੱਡੀ 'ਚ ਵੀ ਮੈਂ ਕਿਹਾ ਜੀ ਕੈਨੀਆਂ ਦੋ ਵੀਹ ਲੀਟਰ ਦੀਆਂ ਭਰੀਆਂ ਹੁੰਦੀਆਂ ਹਰ ਵੇਲੇ, ਤੇ ਮੈਂ ਮਤਲਬ ਜਿੱਥੇ ਵੀ ਮੈਨੂੰ ਦਿਸਦਾ ਕੋਈ ਪੌਦਾ, ਮਤਲਬ ਮਨ ਪਾਣੀ ਦੀ ਡਿਮਾਂਡ ਹੈਗੀ ਆ, ਸੁੱਕਣ ਨਾ ਸੁੱਕਣ ਨਹੀਂ ਦੇਈਦਾ। ਬਾਕੀ ਮਹਾਰਾਜ ਕਿਰਪਾ ਕਰੇ ਜੀ, ਇਦਾਂ ਦੇ ਉਪਰਾਲੇ ਸਾਰੇ ਕਰਦੇ ਰਹੀਏ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਸਿਹਤ ਮਿਲ ਸਕੇ ਤੇ ਅੱਛੀ ਆਕਸੀਜਨ ਮਿਲ ਸਕੇ ਤੇ ਤੰਦਰੁਸਤੀ ਰਵੇ ਸਮਾਜ 'ਚ। ਬੜਾ ਧੰਨਵਾਦ ਸਾਰਿਆਂ ਦਾ ਜੀ।
ਤੇ ਟੱਕਰ ਸਾਹਿਬ ਦੇ ਜਨਮ ਦਿਨ ਤੇ ਕੋਈ ਤੁਸੀਂ ਮੈਸੇਜ ਦੇਣਾ ਚਾਹੁੰਦੇ?
ਟੱਕਰ ਸਾਹਿਬ ਸਾਡੇ ਸ਼ਹਿਰ ਦੇ ਪ੍ਰਸਿੱਧ ਸਮਾਜ ਸੇਵੀ ਆ ਜੀ। ਰਵਿੰਦਰ ਭਾਜੀ ਮੇਰੇ ਦੋਸਤ ਆ, ਵੱਡੇ ਅਜ਼ੀਜ਼ ਆ ਸਾਡੇ ਟੱਕਰ ਸਾਹਿਬ। ਮੇਰੇ ਫਾਦਰ ਸਾਹਿਬ ਤੇ ਇਹਨਾਂ ਦੇ ਫਾਦਰ ਸਾਹਿਬ ਦੇ ਬੜੇ ਅੱਛੇ ਰਿਲੇਸ਼ਨ ਸੀਗੇ, ਹੁਣ ਇਹਨਾਂ ਦੇ ਮੇਰੇ ਅੱਛੇ ਰਿਲੇਸ਼ਨ ਆ ਜੀ। ਜ਼ਿੰਦਗੀ ਇੱਦਾਂ ਚੱਲੀ ਜਾਂਦੀ ਆ, ਮਿਲਣਸਾਰ ਹੈਗੇ ਆ। ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਜਨਮ ਦਿਨ ਦੀਆਂ ਤੇ ਬੜੀ ਸ਼ੁਭ ਕਾਮਨਾਵਾਂ ਸਾਡੀਆਂ ਸਾਰਿਆਂ ਦੀਆਂ ਜੀ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਭੋਲੇਨਾਥ ਇਹਨਾਂ ਨੂੰ ਸਨਮਤੀ ਬਖਸ਼ੇ, ਇਦਾਂ ਹੀ ਸਮਾਜ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ। ਇਹ ਤੁਸੀਂ ਦੇਖ ਸਕਦੇ ਹੋ ਬੂਟੇ ਜਿਹੜੇ ਲਗਾਏ ਜਾ ਰਹੇ ਆ ਔਰ ਟੀਮ ਜਿਹੜੀ ਸਾਰੀ ਇੱਥੇ ਪਹੁੰਚੀ ਆ ਸ਼ਹੀਦ ਆਜਮ ਸਰਦਾਰ bhagat singh ਸਪੋਰਟਸ ਕਲੱਬ ਦੀ। ਔਰ ਇਹ ਇਹ ਚੌਂਕ ਨਕੋਦਰ ਦੇ ਸ਼ਹਿਰ ਦੀ ਐਂਟਰੀ ਤੋਂ ਪਹਿਲਾਂ ਜਿਹੜਾ ਚੌਂਕ ਇਹ ਬਣਿਆ ਆ ਔਰ ਬਹੁਤ ਹੀ ਬਹੁਤ ਸੋਹਣਾ ਵਿਊ ਜਿਹੜਾ ਇੱਥੇ ਬਣਾਇਆ ਗਿਆ। ਹੋਰ ਵੀ ਇਹਨਾਂ ਵੱਲੋਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਜਿਹੜੀ ਅਪਡੇਸ਼ਨ ਕੀਤੀ ਜਾਣੀ ਆ ਔਰ ਮੈਂ ਚਾਹਾਂਗਾ ਵੀ ਲੋਕ ਇਹਨਾਂ ਨਾਲ ਵੱਧ ਤੋਂ ਵੱਧ ਜੁੜਨ ਵੀ, ਤਾਂ ਕਿ ਜਿਹੜੀ ਐਨਵਾਇਰਮੈਂਟ ਦੇ ਵਿੱਚ ਵੀ ਪੂਰਾ ਜਿਹੜਾ ਸਹਿਯੋਗ ਕੀਤਾ ਜਾਵੇ। ਔਰ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਬੂਟਾ ਨਹੀਂ ਔਰ ਕਾਫੀ ਬੂਟੇ ਜਿਹੜੇ ਇੱਥੇ ਲਗਾਏ ਜਾ ਰਹੇ ਆ ਚੌਂਕ ਦੇ ਵਿੱਚ। ਔਰ ਗੌਰਵ ਜੀ ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ ਔਰ ਟੱਕਰ ਸਾਹਿਬ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰ ਰਹੇ ਆ ਵੱਖਰੇ ਢੰਗ ਨਾਲ, ਜੇਈ ਸਾਹਿਬ ਵੀ ਉਹਨਾਂ ਦੇ ਨਾਲ ਆ। ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਜਿਹੜਾ ਮੈਸੇਜ ਆ, ਇੱਕ ਇੱਕ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਨਕੋਦਰ ਦੇ ਵਿੱਚ।